ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਐਮਪੀ ਸੀਗੇ, ਜਦੋਂ ਇਹਨਾਂ ਦੀ ਆਪਣੀ ਸਰਕਾਰ ਵੀ ਪੰਜਾਬ ਦੇ ਵਿੱਚ ਸੀਗੀ, ਉਸ ਟਾਈਮ ਤੇ ਐਮਪੀ ਬਣਨ ਸਮੇਂ ਵੀ ਇਹਨਾਂ ਨੇ ਇੱਕ ਜਿਹੜੀ ਕਰਤੂਤ ਘੋਲੀ ਸੀ, ਮੈਂ ਉਹਦੀ ਗੱਲ ਕਰਨ ਲੱਗਾ। ਸੁਖਬੀਰ ਸਿੰਘ ਬਾਦਲ ਨੇ ਆਪਣਾ ਇੱਕ ਵੱਡਾ ਹੋਟਲ ਬਣਾ ਲਿਆ ਜਿਹਦਾ ਨਾਮ ਆ ਸੁੱਖ ਵਿਲਾਸ, ਉਹ ਬਣਾਇਆ ਚੰਡੀਗੜ੍ਹ। ਚੰਡੀਗੜ੍ਹ ਉਹ ਹੋਟਲ ਬਣਾਉਣ ਤੋਂ ਬਾਅਦ ਜਿਹੜਾ ਸੀ ਇਹਨਾਂ ਨੇ ਚੰਡੀਗੜ੍ਹ ਜਿਹੜਾ ਏਅਰਪੋਰਟ ਬਣਿਆ ਉਹਨੂੰ ਪ੍ਰਮੋਟ ਕੀਤਾ, ਨਾ ਕਿ ਰਾਜਾ ਸਾਂਸੀ ਏਅਰਪੋਰਟ ਨੂੰ ਪ੍ਰਮੋਟ ਕੀਤਾ। ਇੱਥੋਂ ਬਹੁਤ ਸਾਰੇ ਫਲਾਈਟਾਂ ਜਿਹੜੀਆਂ ਸਿੱਧੀਆਂ ਚੱਲ ਰਹੀਆਂ ਸੀ, ਕੈਨੇਡਾ ਚੱਲ ਰਹੀਆਂ ਸੀ, ਅਮਰੀਕਾ ਚੱਲ ਰਹੀਆਂ ਸੀਗੀਆਂ, ਇੰਗਲੈਂਡ ਚੱਲ ਰਹੀਆਂ ਸੀਗੀਆਂ, ਆਸਟ੍ਰੇਲੀਆ ਚੱਲ ਰਹੀਆਂ ਸੀ। ਉਹਨਾਂ ਵਿੱਚੋਂ ਕਈ ਫਲਾਈਟਾਂ ਨੂੰ ਬੰਦ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਕੁਝ ਬੰਦ ਵੀ ਕਰਾਈਆਂ ਇਹਨਾਂ ਨੇ। ਇਸ ਕਰਕੇ ਬੰਦ ਕਰਾਈਆਂ ਵੀ ਉਹ ਫਲਾਈਟਾਂ ਚੰਡੀਗੜ੍ਹ ਤੋਂ ਸ਼ੁਰੂ ਹੋਣੀ ਚਾਹੀਦੀਆਂ, ਇੱਥੋਂ ਨਹੀਂ। ਇਹ ਸੀ ਇਹਨਾਂ ਦੀ, ਮੈਂ ਪੰਜਾਬੀ 'ਚ ਕਹਾਂ, ਕਰਤੂਤ ਵੀ ਜਿਹੜਾ ਅੰਮ੍ਰਿਤਸਰ ਸ੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਬਣਿਆ ਉਹਨੂੰ ਪ੍ਰਮੋਟ ਕਰਨ ਦੀ ਬਜਾਏ ਇਹਨਾਂ ਡਿਮੋਟ ਕੀਤਾ ਉਹਨੂੰ। ਹੁਣ ਇਹ ਜਿਹੜਾ ਏਅਰਪੋਰਟ ਆ ਅਡਾਨੀਆਂ ਅੰਬਾਨੀਆਂ ਨੂੰ ਦਿੱਤਾ ਜਾ ਰਿਹਾ, ਉਹਨਾਂ ਨੂੰ ਜਿਹੜਾ ਪ੍ਰਾਈਵੇਟ ਸੈਕਟਰ ਨੂੰ ਦਿੱਤਾ ਜਾ ਰਿਹਾ। ਉਹਦੇ ਵਿੱਚ 12 ਏਅਰਪੋਰਟ ਜਿਹੜੇ ਦਿੱਤੇ ਜਾ ਰਹੇ, ਉਹਦੇ ਵਿੱਚ ਵਾਰਾਣਸੀ ਵੀ ਹੈ ਤੇ ਅੰਮ੍ਰਿਤਸਰ ਵੀ ਹੈ। ਜਿਹੜੇ ਅਸੀਂ ਕਹਿੰਦੇ ਆ ਖਾਸ ਕਰਕੇ ਧਾਰਮਿਕ ਖੇਤਰ ਨਾਲ ਜੁੜੇ ਨੇ, ਉਹਨਾਂ ਦੇ ਉੱਤੇ ਜਿਹੜੀ ਹੈ ਇਹ ਪ੍ਰਾਈਵੇਟ ਸੈਕਟਰ ਕੋਲ ਹੀ ਹੋਣੀ। ਜਿਹਦੇ ਤੁਸੀਂ ਦਿੱਲੀ ਏਅਰਪੋਰਟ ਤੇ, ਦਿੱਲੀ ਰੇਲਵੇ ਸਟੇਸ਼ਨ ਜਾਓ, ਤੁਹਾਡੇ ਕੋਲ ਫਸਟ ਕਲਾਸ ਦੀ ਟਿਕਟ ਆ ਤੇ ਤੁਹਾਡੇ ਵਾਸਤੇ ਫਸਟ ਕਲਾਸ ਦਾ ਜਿਹੜਾ ਹੈਗਾ ਰਿਟਾਇਰਿੰਗ ਰੂਮ, ਜਿਹੜਾ ਵੇਟਿੰਗ ਰੂਮ ਆ, ਉਹ ਫ੍ਰੀ ਹੁੰਦਾ ਸੀਗਾ। ਤੁਸੀਂ ਟਿਕਟ ਵਿਖਾਓ, ਅੰਦਰ ਕੇ ਬੈਠ ਸਕਦੇ ਹੋ। ਹੁਣ ਉਹ 30 ਰੁਪਏ ਘੰਟੇ ਦੇ ਪਰ ਵਿਅਕਤੀ ਲੈਂਦੇ ਆ ਕਿ ਤੁਹਾਨੂੰ 30 ਰੁਪਏ ਤੁਸੀਂ ਪੇ ਕਰੋਗੇ ਤੇ ਫਿਰ ਅੰਦਰ ਵੇਟ ਕਰ ਸਕਦੇ ਹੋ, ਤਾਂ ਤੁਸੀਂ ਅੰਦਰ ਜਾ ਹੀ ਨਹੀਂ ਸਕਦੇ। ਇੱਥੇ ਵੀ ਜਦੋਂ ਇਹ ਅਡਾਨੀਆਂ ਅੰਬਾਨੀਆਂ ਕੋਲ ਚਲੇ ਗਿਆ ਤੇ ਇਹਦੇ ਵਿੱਚ ਵੀ ਬਕਾਇਦਾ ਤੌਰ ਤੇ ਇੱਥੇ ਉਹ ਟੈਕਸ ਵਧਣਗੇ, ਖਰਚੇ ਵਧਣਗੇ ਤੇ ਜਿਹੜੇ ਸਾਡੇ ਯਾਤਰੀ ਨੇ ਉਹਨਾਂ ਨੂੰ ਪਰੇਸ਼ਾਨ ਹੋਣਾ ਪਊਗਾ। ਤੁਹਾਨੂੰ ਪਤਾ ਹੋਏਗਾ ਇੱਕ ਆਟੋ ਰਿਕਸ਼ਾ ਚਾਲਕ ਸੀਗਾ ਉੱਤਰ ਪ੍ਰਦੇਸ਼ ਦਾ, ਕਾਨਪੁਰ ਦੇ ਵਿੱਚ। ਉਹਨੇ ਮਨ 'ਚ ਇੱਕ ਸੁਪਨਾ ਸਮਾਇਆ ਵੀ ਮੈਂ ਆਪਣੀ ਏਅਰਲਾਈਨ ਸ਼ੁਰੂ ਕਰਨੀ। ਹੁਣ ਸੰਖ ਏਅਰਲਾਈਨ ਸ਼ੁਰੂ ਕਰ ਰਿਹਾ। ਔਰ ਉਹਨੇ ਉੱਥੋਂ ਆਪਣੀ ਟੈਂਪੂ ਤੋਂ ਇੱਕ ਛੋਟੀ ਲਈ, ਆਪਣੀ ਪਿਕਅਪ ਵੈਨ ਲਈ, ਪਿਕਅਪ ਵੈਨ ਤੋਂ ਉਹਨੇ ਟਰੱਕ ਲਿਆ, ਟਰੱਕ ਤੋਂ ਅੱਜ ਉਹਦੇ ਕੋਲੇ 500 ਦੇ ਕਰੀਬ ਟਰੱਕ ਚੱਲਦਾ, ਬੜੀ ਤਕੜੀ ਟਰਾਂਸਪੋਰਟ ਹੈ। ਹੁਣ ਇਹ ਸੰਖ ਏਅਰਲਾਈਨ ਜਿਹੜੀ ਉਹ ਆਪਣੀ ਜਿਹੜੀ ਕੇਂਦਰ ਕੋਲ ਮਨਜ਼ੂਰ ਕਰਾਈ ਆ, ਭਾਵੇਂ ਉਹ ਬਹੁਤਾ ਪੜ੍ਹਿਆ ਲਿਖਿਆ ਨਹੀਂ, ਲੇਕਿਨ ਉਹਦੇ ਕੋਲ ਇੱਕ ਵਿਕਲਪ ਆ।
ਉਹਦੇ ਕੋਲ ਇੱਕ ਆਪਣਾ IQ ਆ ਵੀ ਮੈਂ ਆਹ ਕੰਮ ਕਰਨਾ, ਔਰ ਉਹ ਇਹ ਗੱਲ ਕਹਿੰਦਾ ਵਾ ਵੀ ਅਸੀਂ ਇਹਨਾਂ ਲੋਕਾਂ ਨੂੰ ਇਹ ਨਹੀਂ ਗੱਲ ਵੀ ਮਹਿੰਗੇ ਤੋਂ ਮਹਿੰਗਾ ਸਫ਼ਰ ਦਈਏ, ਅਸੀਂ ਸਸਤਾ ਸਫ਼ਰ ਦਿਆਂਗੇ।
ਹੂੰ।
ਪਹਿਲਾਂ ਉਹ ਲਖਨਊ ਤੋਂ ਲੈ ਕੇ ਤੇ ਜਿਵੇਂ ਤਿੰਨ ਚਾਰ ਆਪਣੇ ਸ਼ਹਿਰ ਨੇ ਵੱਡੇ, ਉਹਨਾਂ ਨੂੰ ਕਰ ਰਹੇ ਤਿੰਨ ਜਹਾਜ਼ ਲੈ ਕੇ ਨਿਕਲ, ਤਿੰਨ ਏਅਰ ਜਹਾਜ਼ ਲੈ ਕੇ ਸ਼ੁਰੂ ਕਰਨਗੇ ਆਪਣੇ, ਉਸ ਤੋਂ ਬਾਅਦ ਵਧਾਉਣਗੇ।
ਹੂੰ।
ਜੇ ਉਹ ਵਿਅਕਤੀ ਕਹਿੰਦਾ ਅਸੀਂ ਜਿਹੜਾ ਵਾ ਲਿਮਟਿਡ ਕਿਰਾਇਆ ਰੱਖਾਂਗੇ, ਅਸੀਂ ਕਿਸੇ ਨੂੰ ਲੁੱਟਾਂਗੇ ਨਹੀਂ, ਤੇ ਅਡਾਨੀਆਂ ਅੰਬਾਨੀਆਂ ਦੇ ਲੁੱਟਣਾ। ਤੁਹਾਡੇ ਸਾਹਮਣੇ ਸਾਡੀ ਇੱਕ ਏਅਰਪੋਰਟ ਏਅਰਲਾਈਨਸ ਆ, ਉਹਨੇ ਪਿੱਛੇ ਕੀ ਕੀਤਾ, ਕਿੰਨਾ ਉਹਦਾ ਵਿਖੜਾ ਸ਼ੁਰੂ ਹੋਇਆ, ਸਰਕਾਰ ਨੂੰ ਇੰਟਰਵੈਨ ਕਰਨਾ ਪਿਆ, ਲੋਕਾਂ ਦੇ ਪੈਸੇ ਕਰੋੜਾਂ ਰੁਪਏ ਵਾਪਸ ਕਰਨੇ ਪਏ ਉਹਨਾਂ ਵੀ ਤੁਸੀਂ ਪੈਸੇ ਵਾਪਸ ਕਰੋ ਉਹਨਾਂ ਦੇ, ਕਿਉਂ ਲੋਕਾਂ ਦੇ ਪੈਸੇ ਤੁਸੀਂ ਖਾ ਗਏ, ਉਹਨਾਂ ਨੂੰ ਸਹੂਲਤ ਦਿੱਤੀ ਨਹੀਂ, ਤੁਸੀਂ ਆਪਣੇ ਫਲਾਈਟਾਂ ਰੱਦ ਕਰਤੀਆਂ, ਜਹਾਜ਼ ਤੁਹਾਡੇ ਕੋਲ ਹੈ ਨਹੀਂ। ਮੁੜ ਕੇ ਇਹੋ ਹੀ ਕੰਮ ਚੱਲਣਾ ਹੈ ਇੱਥੇ। ਇੰਡੀਅਨ ਏਅਰਲਾਈਨ ਜਿਹੜੀ ਸਾਡੀ ਏਅਰਲਾਈਨ ਹੁੰਦੀ ਸੀ, ਟਾਟਾ ਵਾਲੇ ਕੋਲ ਲਈ ਤੇ ਟਾਟਾ ਵਾਲਿਆਂ ਨੂੰ ਵਾਪਸ ਦੇ ਦਿੱਤੀ।
ਹੂੰ।
ਮਤਲਬ ਸਰਕਾਰ ਦਾ ਇੱਕ ਪਾਲਿਸੀ ਬਣ ਗਈ ਕੇਂਦਰ ਦੀ ਵੀ ਅਸੀਂ ਹਰ ਖੇਤਰ ਦੇ ਵਿੱਚ ਜਿਹੜਾ ਵਾ ਅਡਾਨੀਆਂ ਅੰਬਾਨੀਆਂ ਨੂੰ ਅੱਗੇ ਰੱਖਣਾ। ਮੈਂ ਅੱਜ ਦਾਅਵੇ ਨਾਲ ਕਹਿ ਸਕਦਾ, ਵਾਹਗਾ ਸਰਹੱਦ ਬੰਦ ਹੋਈ ਹੈ, ਜਿੱਦਣ ਇੱਥੇ ਅਡਾਨੀਆਂ ਅੰਬਾਨੀਆਂ ਨੇ ਆ ਕੇ ਆਪਣਾ ਇੱਥੇ ਵਪਾਰ ਸ਼ੁਰੂ ਕਰਤਾ, ਇਹ ਉਸੇ ਵੇਲੇ ਜਿਹੜੀ ਵੱਡੇ ਰੂਪ 'ਚ ਖੋਲ੍ਹ ਦਿੱਤੀ ਜਾਊ। ਡਾਕਟਰ ਮਨਮੋਹਨ ਸਿੰਘ ਨੇ 80 ਬੱਸਾਂ ਸ਼ੁਰੂ ਕਰਕੇ 450 ਕੇ 500 ਬੱਸਾਂ ਤੇ ਲੈ ਗਏ ਸੀ ਉਹ। ਇਹ ਇਕੱਲਾ ਡਾਕਟਰ ਮਨਮੋਹਨ ਸਿੰਘ ਨਹੀਂ, ਅਟਲ ਬਿਹਾਰੀ ਵਾਜਪਾਈ ਦੀ ਵੀ ਆਪਣੀ ਇੱਕ ਇੱਛਾ ਸੀ ਵੀ ਅਸੀਂ ਇੱਥੇ ਇਹ ਕੰਮ ਕਰੀਏ ਸੀ। ਲੇਕਿਨ ਜਦੋਂ ਦੇ ਇਹ ਲੋਕ ਆਏ ਨੇ, ਇਹਨਾਂ ਨੂੰ ਅਡਾਨੀਆਂ ਅੰਬਾਨੀਆਂ ਤੋਂ ਸਿਵਾਏ ਕੋਈ ਬਾਕੀ ਦਿਸਦਾ ਹੀ ਨਹੀਂ ਕਿ ਬਈ ਬਾਕੀ ਹੋਰ ਵੀ ਕੋਈ ਵਪਾਰੀ ਹੈਗਾ, ਆਮ ਲੋਕਾਂ ਨੂੰ ਕੋਈ ਸਹੂਲਤ ਦੇ ਦਈਏ। ਇਸ ਕਰਕੇ ਜਿਹੜੀਆਂ 12 ਏਅਰਪੋਰਟ ਇਹਨਾਂ ਨੇ ਹੋਰ ਦਿੱਤੀਆਂ ਨੇ, ਉਹਨਾਂ ਦੇ ਵਿੱਚ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਵੀ ਹੈਗੀ ਆ। ਜਿੱਦਣ ਇਹ ਚਲੀ ਗਈ ਉੱਥੇ ਇਹਨਾਂ ਦੀ ਹੋਰ ਮਹਿੰਗਾਈ ਹੋਏਗੀ, ਤੁਹਾਨੂੰ ਬਹਿਣ ਦਾ ਵੀ ਖਰਚਾ ਦੇਣਾ ਪਊ ਵੀ ਇੰਨੇ ਪੈਸੇ ਘੰਟੇ ਬਹਿਣਾ, ਇੰਨੇ ਪੈਸੇ ਦਿਓ ਤੁਸੀਂ।
ਹੂੰ। ਹੂੰ।
ਇਸ ਕਰਕੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਨੂੰ ਜਿਹੜਾ ਵਾ ਉਦੋਂ ਬਾਦਲਾਂ ਨੇ ਕਿਹਾ ਸੀ ਵੀ ਨਹੀਂ ਵੀ ਅਸੀਂ ਚੰਡੀਗੜ੍ਹ ਨੂੰ ਪ੍ਰਮੋਟ ਕਰਨਾ, ਅੰਮ੍ਰਿਤਸਰ ਨੂੰ ਪ੍ਰਮੋਟ ਨਹੀਂ ਕਰਨਾ। ਇਹਦੇ ਮੁਕਾਬਲੇ 'ਚ ਲਾਹੌਰ ਏਅਰਪੋਰਟ ਕਰਾਚੀ ਤੋਂ ਬਾਅਦ ਦੂਜੀ ਵੱਡੀ ਏਅਰਪੋਰਟ ਆ ਉੱਥੇ ਪਾਕਿਸਤਾਨ ਦੇ ਵਿੱਚ, ਤੇ ਕਿੰਨਾ ਚੰਗਾ ਹੁੰਦਾ ਜੇ ਉਸੇ ਪੈਟਰਨ ਤੇ ਅਸੀਂ ਨੂੰ ਪ੍ਰਮੋਟ ਕਰਦੇ। ਤੇ ਇੱਥੇ ਕਿਸੇ ਕਿਸਮ ਦੀ ਜਿਹੜੀ ਆ ਪੈਸੰਜਰ ਦੀ ਕੋਈ ਕਮੀ ਨਹੀਂ ਹੈਗੀ, ਬਹੁਤ ਪੈਸੰਜਰ ਹੈਗਾ, ਜਹਾਜ਼ ਫੁੱਲ ਜਾਂਦੇ ਇੱਥੋਂ ਭਰ ਕੇ ਜਾਂਦੇ ਨੇ।
ਜੀ।
ਲੇਕਿਨ ਫੇਰ ਵੀ ਜੇ ਤੁਸੀਂ ਇਹ ਗੱਲ ਕਰ ਰਹੇ ਹੋ ਤੇ ਮੇਰਾ ਖਿਆਲ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ, ਤੇ ਤੁਸੀਂ ਚੰਡੀਗੜ੍ਹ ਹੀ ਪ੍ਰਮੋਟ ਕਰੋ, ਅਸੀਂ ਕਿ ਨਾ ਕਰੋ, ਚੰਡੀਗੜ੍ਹ ਨੂੰ ਵੀ ਪ੍ਰਮੋਟ ਕਰੋ, ਲੇਕਿਨ ਇੱਥੇ ਵੀ ਪ੍ਰਮੋਸ਼ਨ ਜਿਹੜੀ ਹੈ ਬਰਾਬਰ ਦੀ ਹੋਣੀ ਚਾਹੀਦੀ ਹੈ ਜੀ।
ਹੂੰ।
ਜੀ।